ਫੇਰ ਕੱਲ ਨੂੰ ਤੁਸੀਂ ਕਹਿ ਦਿੰਦੇ ਆ ਜੀ ਕੱਲ ਨੂੰ ਤੁਸੀਂ ਪਰ ਮਾਫੀ ਵਾਲੀ ਵੀਡੀਓ ਪਾ ਦਿੰਦੇ ਆ ਪਹਿਲੀ ਗੱਲ ਤਾਂ ਤੇਰੇ ਤੇ ਪਰਚਾ ਹੋਊਗਾ ਕਿ ਤੂੰ ਸਿੱਖੀ ਇਤਿਹਾਸ ਨੂੰ ਟਾਰਗੇਟ ਕੀਤਾ ਸਿੱਖਾਂ ਦੇ ਜ਼ਖਮਾਂ ਤੇ ਨੂਨ ਛੜਕਿਆ ਤੂੰ ਉਹਨਾਂ ਨੂੰ ਖੇੜਣ ਦੀ ਕੋਸ਼ਿਸ਼ ਕੀਤੀ ਇਹ ਤੇਰੇ ਤੇ ਪਰਚਾ ਦਰਜ ਹੋਊਗਾ ਉਸ ਤੋਂ ਬਾਅਦ ਵੇਖਿਆ ਜਾਊਗਾ ਕਿ ਤੂੰ ਮਾਫੀ ਦੇ ਯੋਗ ਹੈਗਾ ਤੂੰ ਮਾਫੀ ਮੰਗਣੀ ਆ ਜਾਂ ਕਿਵੇਂ ਤੇਰੇ ਦਿਮਾਗ 'ਚ ਕੀ ਆਇਆ ਕਿਹਨੇ ਤੇਰੇ ਦਿਮਾਗ 'ਚ ਭਰਿਆ ਕਿੱਥੋਂ ਦਿਮਾਗ ਦੇ ਵਿੱਚ ਆਇਆ ਸਾਰਾ ਇਹ ਸਿਸਟਮ ਤੇਰੇ ਉਹ ਤਾਂ ਤੈਨੂੰ ਮਤਲਬ ਸਾਬਤ ਕਰਨਾ ਹੀ ਪਊਗਾ ਸੋ ਸਾਰਿਆਂ ਨੂੰ ਬੇਲਤੀ ਆ ਕਿ ਇਹੋ ਜੇ ਕਈ ਵਾਰ ਆ ਲੋਕ ਇਹ ਕਹਿ ਲੱਗ ਪੈਂਦੇ ਆ ਕਿ ਯਾਰ ਜ਼ਰੂਰੀ ਹੁੰਦਾ ਮੁੱਦਾ ਚੱਕਣਾ ਇਹਨਾਂ ਦਾ ਜ਼ਰੂਰੀ ਹੁੰਦਾ ਬੋਲਣਾ ਜੇ ਜਿੰਨਾ ਇਹ ਸਿੱਕੀ ਇਤਿਹਾਸ ਦੇ ਵਿਰੁੱਧ ਬੋਲਣਗੇ ਭਾਵੇਂ ਕੋਈ ਵੀ ਆ ਉਹਨਾਂ ਆਪਣਾ ਫਰਜ਼ ਮੰਨਦਾ ਇਹਨਾਂ ਨੂੰ ਜਵਾਬ ਦੇਣ ਦਾ ਜੇ ਆਪਾਂ ਜਵਾਬ ਦੇਣੋਂ ਹਟ ਗਏ ਆਪਾਂ ਘਰਾਂ ਚ ਬਹਿ ਗਏ ਚੁੱਪ ਕਰਕੇ ਬਹਿ ਗਏ ਤੇ ਮੁੜ ਕੇ ਸਿਰ ਤੇ ਚੜ ਕੇ ਨੱਚਣਗੇ ਇਹ ਸਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਇੱਕ ਚਵਲਜਾ ਯੂਟਿਊਬਰ ਹੈ ਇਹਦੀ ਗੱਲ ਸੁਣ ਲਿਓ ਪਹਿਲਾਂ ਮੜੀ ਜੀ ਮੈਂ ਦੁਆਰ ਤੋਂ ਚਲਾ ਦਿੰਨਾ ਕਿ ਇਹ ਨੇ ਸਿੱਖਾਂ ਨੂੰ ਟਾਰਗੇਟ ਕਿਵੇਂ ਕੀਤਾ ਬਾਕੀ ਜੋ ਸਿੱਖਾਂ ਦਾ ਰਾਜ ਸੀ ਹਨਾ ਉਹ ਵੀ ਥੋੜੇ ਜਿਹੇ ਹਿੱਸੇ ਤੇ ਸੀ ਹੁਣ ਆਪਾਂ ਇਹ ਨਹੀਂ ਕਹਿ ਸਕਦੇ ਵੀ ਪੂਰੇ ਪਾਕਿਸਤਾਨ ਦੇ ਰਾਜ ਕੀਤਾ ਕਿਉਂਕਿ ਇਹ ਡੀਡੀ ਪੱਟੀਆਂ ਵੱਡੀਆਂ ਪਾਵਰਾਂ ਨੇ ਜ਼ੋਰ ਲਾ ਲਿਆ ਰਸ਼ੀਆ ਤੇ ਯੂਐਸਏ ਨੇ ਹਨਾ ਇੰਨਾ ਤੋਂ ਨਹੀਂ ਦੱਬੇ ਗਏ ਤਾਂ ਐਵੇਂ ਸਭ ਦੇ ਵਿੱਚ ਜਿਵੇਂ ਵੀ ਪਾਕਿਸਤਾਨ ਪਠਾਨ ਕੋਟ ਨੇ ਕਬਜ਼ਾ ਕਰਨੇ ਤੇ ਗਏ ਸੀ ਨੇ ਪੂਰੇ ਭਾਰਤ ਤੇ ਰਾਜ ਕੀਤਾ ਹੈ ਨਾ 200 ਸਾਲ ਬਾਅਦ ਐਵੇਂ ਗਏ ਤਾਂ ਪੂਰੇ ਭਾਰਤ ਨੇ ਰਾਸਤਾ ਨਹੀਂ ਹੋਇਆ ਨਾ ਉਹ ਤਾਂ ਪੂਰੇ ਦਸ ਦੇ ਬਾਰਡਰ ਦੇ ਨਾਲ ਵਾਲੇ ਦੇ ਬਾਕੀ ਹਰੀ ਸਿੰਘ ਨਲੂਏ ਨੂੰ ਵੀ ਕੋਈ ਨਹੀਂ ਜਾਣਦਾ ਹੈਗਾ افغانستان ਜੇ ਵੀ ਸੱਚ ਹੈ ਮੈਂ ਬਹੁਤ ਲੋਕਾਂ ਨੂੰ ਪੁੱਛਿਆ ਇਵੇਂ ਵੀਡੀਓ 'ਚ ਵੀ ਤੁਸੀਂ ਦੇਖਿਆ ਹੀ ਹੈ ਤਾਂ ਇਹ ਸਾਰਾ ਕੁਝ ਹੈ ਢਾਟੀ ਜਿਹੜੇ ਜੱਤੇ ਨੇ ਉਹਨਾਂ ਨੇ ਐਵੇਂ ਹੀ ਮਸ਼ਹੂਰ ਕੀਤਾ ਹੈ ਨਾ ਕਥਾਵਾ ਬਣਾ ਬਣਾ ਕੇ ਇਹ ਸੱਚ ਨਹੀਂ ਹੈਗਾ ਬਿਲਕੁਲ ਨਾ ਮੈਂ ਤਾਂ ਜਮਾ ਗਰੋਂ ਇਸ ਸੰਦ ਜਾ ਕੇ ਪੁੱਛਿਆ ਉਹ ਕਾ ਹੁਣ ਤੁਸੀਂ ਦੇਖ ਸਕਦੇ ਆ ਤੁਸੀਂ ਗੱਲ ਸਾਰੀ ਸੁਣ ਲਈ ਆ ਤੇ ਹੁਣ ਮੈਨੂੰ ਲੱਗਦਾ ਇਹ ਫਲੌਪ ਯੂਟਿਊਬਰਾਂ ਦੇ ਹਿਸਾਬ ਨਾਲ ਸਿੱਕੀ ਇਤਿਹਾਸ ਆ ਜਿਹੜਾ ਉਹ ਲਿਖਿਆ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਹ ਫਲੌਪ ਯੂਟਿਊਬਰ ਜਾਂ ਕੋਈ ਯੂਟਿਊਬਰ ਕੋਈ ਵੀ ਹੋਵੇ ਇਹ ਦੱਸਣਗੇ ਹੁਣ ਵੀ ਸਿੱਕੀ ਇਤਿਹਾਸ ਕੀ ਆ ਅਫਗਾਨਿਸਤਾਨ ਦੇ ਵਿੱਚ ਜਾ ਕੇ ਇਹ ਗੱਲ ਕਹਿ ਰਿਹਾ ਕਿ ਹਰੀ ਸਿੰਘ ਨਲੂਏ ਵਾਲੇ ਪਤਾ ਹੀ ਨਹੀਂ ਹੁਣ ਤੂੰ ਦੱਸੇਗਾ ਕਿ ਹਰੀ ਸਿੰਘ ਨਲੂਏ ਨੇ ਕੀਤਾ ਕੀ ਸੀ ਉਹਦਾ ਇਤਿਹਾਸ ਕੀ ਸੀ ਉਥੇ ਕਿਸੇ ਨੂੰ ਪਤਾ ਕਿ ਨਹੀਂ ਪਤਾ ਤੂੰ ਚਾਰ ਕਿਛ ਲਾਰੂ ਨੂੰ ਪੁੱਛ ਕੇ ਤੇ ਇਹ ਗੱਲ ਦਾ ਅੰਦਾਜ਼ਾ ਕਿਵੇਂ ਲਾ ਸਕਦਾ ਵੀ ਭਾਈ ਸਿੱਕੀ ਦਾ ਇਤਿਹਾਸ ਹੀ ਮਾੜਾ ਸੀ ਸਿੱਕੀ ਦਾ ਇਤਿਹਾਸ ਹੀ ਨਹੀਂ ਸਹੀ ਸੀ ਅਫਗਾਨਿਸਤਾਨ ਤੇ ਕਦੇ ਰਾਜ ਹੀ ਨਹੀਂ ਹੋਇਆ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਏ ਦੀ ਡਿਊਟੀ ਲਾਈ ਹੀ ਨਹੀਂ ਲਾਈ ਮਤਲਬ ਤੂੰ ਇਹ ਕਹਿਣਾ ਚਾਹਣਾ ਕਿ ਕੱਲ ਨੂੰ ਤੂੰ ਇਹ ਵੀ ਕਹੇਗਾ ਵੀ ਹਰੀ ਸਿੰਘ ਨਲੂਏ ਨੇ ਆ ਦੇ ਜੀ ਦਿ ਤੋਂ ਬਾਅਦ ਕਸ਼ਹਿਰਾ ਵੀ ਨਹੀਂ ਉੱਥੇ ਉਹਨਾਂ ਦਾ ਟੰਗਿਆ ਉਹਨਾਂ ਨੇ ਕਸ਼ਹਿਰੋਂ ਤੋਂ ਡਰਦੇ ਰਹੇ ਇਹ ਵੀ ਹੁਣ ਤੂੰ ਕਹ ਦੇਂਗਾ ਤੂੰ ਇਹ ਵੀ ਕਹ ਦੇਂਗਾ ਵੀ ਕੱਲ ਨੂੰ ਜਿਹੜੀਆਂ ਉਹਨਾਂ ਨੇ ਸੁਥਣਾ ਪਾਈਆਂ ਵੀਆਂ ਸੀਗੀਆਂ ਉਸ ਗੱਲ ਤੋਂ ਵੀ ਤੂੰ ਕਹ ਦੇਂਗਾ ਵੀ ਇਹ ਤਾਂ ਹੈ ਹੀ ਨਹੀਂ ਇਹਦਾ ਇਤਿਹਾਸ ਤੁਸੀਂ ਕੈਨਸਲ ਕਰ ਦਿਓ ਮੈਂ ਜੀ ਅਫਗਾਨਿਸਤਾਨ ਜਾਇਆ ਕੱਲ ਨੂੰ ਤੂੰ ਇਹ ਗੱਲ ਕਹ ਦੇਂਗਾ ਵੀ ਭਾਈ ਮਤਲਬ ਜਿਹੜਾ ਹਰੀ ਸਿੰਘ ਨਲੂਆ ਉਹ ਉਹਨੇ ਕੋਈ ਉੱਥੇ ਲੜਾਈ ਲੜੀ ਨਹੀਂ ਉੱਥੇ 17-18 ਲੜਾਈਆਂ ਲੜੀਆਂ ਹੀ ਨਹੀਂ ਮਤਲਬ ਯਾਰ ਇਹ ਕੋਈ ਗੱਲ ਹੈ ਮਨ ਤੂੰ ਕੀ ਚਾਹਣਾ ਕਹਿਣਾ ਚਾਹਣਾ ਵੀ ਹੁਣ ਇਹ ਸੰਗ ਅੱਥਰ ਫਿਕ ਛੋਟੀ ਜਿਹੀ ਕਲੋਨੀ ਚ ਲੜਾਈ ਲੜੀ ਸੀ ਤੇ ਉਹ ਕਲੋਨੀ ਚ ਲੜਾਈ ਲੜ ਕੇ ਪਾਸੋਂ ਇਹ ਕਹਤਾ ਵੀ ਹਾਂ ਵੀ ਵਾਹ ਜੀ ਵਾਹ ਵਾਹ ਕੱਲ ਨੂੰ ਤੂੰ ਕਹੇਗਾ ਦਿੱਲੀ ਤੇ ਭਾਈ ਸਿੱਖਾਂ ਨੇ ਰਾਜ ਕੀਤਾ ਹੀ ਨਹੀਂ ਦਿੱਲੀ ਸਿੱਖਾਂ ਨੇ ਜਿੱਤੀ ਹੀ ਨਹੀਂ ਹੁਣ ਤੂੰ ਇਹ ਗੱਲ ਕਹੀਏ ਨਾ ਕਿ ਰਸ਼ੀਆਰ ਦੇ ਮੁਲਕ ਸੀਗੇ ਫਲਾਣੇ ਮੁਲਕ ਸੀਗੇ ਹੁਣ ਕੱਲ ਨੂੰ ਤੂੰ ਕਹੇਗਾ ਵੀ ਇੱਥੇ ਭਾਰਤ ਦੇ ਵਿੱਚ ਅੰਗਰੇਜ਼ਾਂ ਅੰਗਰੇਜ਼ਾਂ ਨੂੰ ਭਜਾਇਆ ਹੀ ਨਹੀਂ ਅੰਗਰੇਜ਼ਾਂ ਨੇ ਇੱਥੇ ਰਾਜ ਕਰਕੇ ਉਹਨਾਂ ਨੂੰ ਮੁੜ ਕੇ ਭਜਾਇਆ ਹੀ ਨਹੀਂ ਅਸੀਂ ਉਹ ਤਾਂ ਆਪ ਗਏ ਆ ਮਤਲਬ ਇਹ ਜਿਹੜੀਆਂ ਜਾਲੀ ਹਰਕਤਾਂ ਤੂੰ ਕਰ ਰਿਆਂ ਫੇਰ ਤੂੰ ਰਾਗੀ ਜੱਥੇ ਨੂੰ ਰਾਗੀ ਸਿੰਘਾਂ ਨੂੰ ਢਾਡੀ ਸਿੰਘਾਂ ਨੂੰ ਟਾਰਗੇਟ ਕੀਤਾ ਜਿਹੜੇ ਸਿੱਖੀ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਆ ਸਾਰਿਆਂ ਨੂੰ ਇਹਦਾ ਮਤਲਬ ਹੁਣ ਇਤਿਹਾਸ ਜਿਹੜਾ ਉਹ ਤੇਰੇ ਹਿਸਾਬ ਨਾਲ ਲਿਖਿਆ ਜਾਊਗਾ ਕੱਲ ਨੂੰ ਤੂੰ ਇਹ ਕਹੇਂਗਾ ਵੀ ਭਾਈ ਉੱਥੇ ਜਿਹੜੇ ਬੱਚੇ ਆ ਛੋਟੇ-ਛੋਟੇ ਉਹ ਜਿਹੜੇ ਰਾਤ ਨੂੰ ਆਪਦੇ ਜਵਾਕਾਂ ਨੂੰ ਇਹ ਗੱਲ ਕਹਿ ਕੇ ਡਰਾਉਂਦੇ ਹੁੰਦੇ ਸੀ ਚੁੱਪ ਕਰਾਉਂਦੇ ਹੁੰਦੇ ਸੀ ਕਿ ਚੁੱਪ ਕਰ ਜਾਓ ਭਾਈ ਨਹੀਂ ਤਾਂ ਹਰੀ ਸਿੰਘ ਨਲੂਆ ਆ ਜੂਗਾ ਨਲੂਆ ਸਰਦਾਰ ਆਜੂਗਾ ਮਤਲਬ ਇਹ ਵੀ ਹੁਣ ਇਤਿਹਾਸ ਚੋਂ ਅਸੀਂ ਮਿਟਾ ਦਈਏ ਮੰਨ ਲਓ ਤੂੰ ਇਹ ਕਹਿਣਾ ਚਾਹਣਾ ਸੋ ਇਹੋ ਜਿਹੀਆਂ ਬੇਤੁਖੀਆਂ ਗੱਲਾਂ ਪਤਾ ਨਹੀਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹੋ ਜਿਹੇ ਨੌਜਵਾਨ ਆ ਜਿਹੜੇ ਚੰਗੇ ਭਲੇ ਪੰਜਾਬ ਦੀ ਗੱਲ ਵੀ ਕਰਦੇ ਹੁੰਦੇ ਆ ਕਈ ਵਾਰ ਪਾਣੀਆਂ ਦੀ ਗੱਲ ਵੀ ਇਹਨੇ ਕੀਤੀ ਆ ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹਨੇ ਸਾਥ ਦਿੱਤਾ ਉੱਥੇ ਜਾ ਕੇ ਵੀ ਇਹਨੇ ਵੀਡੀਓ ਬਣਾਈ ਆ ਗੱਲ ਕੀਤੀ ਆ ਪਰ ਜਦੋਂ ਸਿੱਖੀ ਇਤਿਹਾਸ ਦੀ ਗੱਲ ਆਉਂਦੀ ਆ ਉਦੋਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਪਤਾ ਨਹੀਂ ਇਹਨਾਂ ਦੇ ਦਿਮਾਗ ਦੇ ਵਿੱਚ ਕੀ ਭਰਿਆ ਹੋਇਆ ਕਿ ਸਿੱਖੀ ਇਤਿਹਾਸ ਬਾਰੇ ਮਾੜਾ ਬੋਲਣਾ ਹੀ ਬੋਲਣਾ ਹਰਿ ਸਿੰਘ ਨਲੂਏ ਬਾਰੇ ਕਿਹਨੂੰ ਨਹੀਂ ਪਤਾ ਸਾਰਿਆਂ ਨੂੰ ਪਤਾ ਹੁਣ ਦਿੱਲੀ ਦੇ ਵਿੱਚ ਜਾ ਕੇ ਚਾਰਕ ਬੰਦਿਆਂ ਨੂੰ ਪੁੱਛ ਲਈਏ ਕਿ ਭਾਈ ਸਿੱਖਾਂ ਨੇ ਇੱਥੇ ਦਿੱਲੀ ਜਿੱਤੀ ਸੀ ਕਿ ਨਹੀਂ ਜਿੱਤੀ ਸੀ ਹੁਣ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੇ ਕਹਿਣਾ ਪਾਇ ਨਹੀਂ ਜਿੱਤੀ ਸੀ ਸਾਨੂੰ ਪਤਾ ਨਹੀਂ ਜਾਂ ਆਪਾਂ ਕਹਿ ਲਈਏ ਕਿਉਂ ਨਾ afghanistan ਦੇ ਵਿੱਚ afghanistan ਦੇ ਵਿੱਚ ਨੇ ਚਾਰ ਸਲਾੜੂਆਂ ਨੂੰ ਪੁੱਛ ਲਿਆ ਉਹ ਕਹਿੰਦੇ ਵੀ ਨਹੀਂ ਜੀ ਹੋ ਸਕਦਾ ਇਹਨੇ ਉਹਨਾਂ ਚਾਰ ਸਲਾੜੂਆਂ ਨੂੰ ਪੈਸੇ ਹੀ ਦਿੱਤੇ ਹੁਣ ਵੀ ਆਏ ਬੋਲਦੇ ਹੋ ਬਾਈ ਕਿਉਂਕਿ ਯੂਟਿਊਬਰ ਆ ਪੈਸੇ ਕਮਾਉਣੇ ਆ ਜੋ ਮਰਜ਼ੀ ਕਹਿ ਸਕਦਾ ਹੁਣ ਤੂੰ ਪੰਜਾਬ ਦੇ ਵਿੱਚ ਆਏਗਾ ਫਿਰ ਤੂੰ ਦੱਸੀ ਸਾਨੂੰ ਫਿਰ ਭਾਈ ਇਤਿਹਾਸ ਤੇਰੇ ਹਿਸਾਬ ਨਾਲ ਲਿਖ ਦਿਆਂਗੇ ਫਿਰ ਸਾਰੇ ਪੰਥਕ ਜਥੇਬੰਦੀਆਂ ਨੂੰ ਆਪਾਂ ਇਕੱਠੇ ਕਰ ਲਾਂਗੇ ਇੱਕ ਮੀਟਿੰਗ ਕਰ ਲਾਂਗੇ ਤੂੰ ਉੱਥੇ ਆ ਜੀ ਤੂੰ ਦੱਸ ਦੀ ਭਾਈ ਇਤਿਹਾਸ ਆ afghanistan ਦਾ ਹਰੀ ਸਿੰਘ ਨਲੂਏ ਦਾ ਨਾਂ ਹੀ ਹੈ ਨਹੀਂ ਉਹਨੇ ਐਂ ਕੀਤਾ ਹੀ ਨਹੀਂ ਫਿਰ ਭਾਈ ਤੇਰੇ ਹਸਾਬ ਨਾਲ ਇਤਿਹਾਸ ਲਿਖ ਦੇਣਗੇ ਸਾਰੇ ਫਿਰ ਆਪਾਂ ਫਿਰ ਕੋਈ ਜਾਣਕਾਰੀ ਤਾਂ ਹੋਵੇ ਨਾ ਪਰ ਤੂੰ ਦੱਸ ਦੇ ਸਾਨੂੰ ਆ ਕੇ ਦੱਸ ਦੇ ਪੰਥਕ ਜਥੇਬੰਦੀਆਂ ਨੂੰ ਪੰਥਕ ਧਰਾਂ ਨੂੰ ਪੰਥਕ ਆਗੂਆਂ ਨੂੰ ਦੱਸ ਦੇ ਵੀ ਭਾਈ ਆ ਇਤਿਹਾਸ ਪਰ ਅਸੀਂ ਵੀ ਜਾਂ ਗਾਂ ਲੋਕਾਂ ਨੂੰ ਦੱਸਣ ਜੋਗੇ ਹੋਈਏ ਵੀ ਭਾਈ ਨਹੀਂ ਆ ਮੁੰਡਾ ਸਹੀ ਕਹਿੰਦਾ ਆ ਇਤਿਹਾਸ ਆ ਸਹੀ ਤਾਂ ਇਹਦੇ ਹਿਸਾਬ ਨਾਲ ਚੱਲਣਾ ਪਊਗਾ ਹੁਣ ਮਤਲਬ ਤੂੰ ਤਾਂ ਮੇਰੇ ਹਿਸਾਬ ਨਾਲ ਕਹਦੇਗਾ ਵੀ ਗੁਰੂ ਗ੍ਰੰਥ ਸਾਹਿਬ ਵੀ ਨਹੀਂ ਇਹ ਨਹੀਂ ਹੈਗਾ ਜੀ ਇਹ ਗੱਤ ਮੈਂ ਕਾਣੀ ਇਹ ਤਾਂ ਇਤਿਹਾਸ ਹੈ ਹੀ ਨਹੀਂ ਇਹਦਾ ਗੁਰੂਆਂ ਨੇ ਬਾਣੀ ਲਿਖੀ ਨਹੀਂ ਤਾਂ ਨੂੰ ਤੂੰ ਐਂ ਕਹਦੇਂਗਾ ਭਾਈ ਸੋ ਮਸਲਾ ਇੱਥੇ ਆਉਂਦਾ ਕਿ ਪੰਥਕ ਆਗੂ ਪੰਥਕ ਜਥੇਬੰਦੀਆਂ ਨਿਹੰਗ ਸਿੰਘ ਜਥੇਬੰਦੀਆਂ ਤੈਨੂੰ ਮਿਲਣਗੀਆਂ ਕਿ ਤੂੰ ਉਹਨਾਂ ਨੂੰ ਮਿਲੀ ਤਾਂ ਤੂੰ ਉਹਨਾਂ ਨੂੰ ਦੱਸੇ ਜ਼ਰੂਰ ਜੇ ਤਾਂ ਤੂੰ ਉਹਨਾਂ ਨੂੰ ਸਮਝਾ ਗਿਆ ਤਾਂ ਠੀਕ ਹੈ ਉਹ ਵੀ ਮੰਨ ਜਾਣਗੇ ਜੇ ਭਾਈ ਤੂੰ ਉਹਨਾਂ ਨੂੰ ਨਾ ਸਮਝਾ ਪਾਇਆ ਤੇ ਫਿਰ ਪ੍ਰਮਾਤਮਾ ਜਾਣਦਾ ਗੁਰੂ ਸਾਹਿਬ ਜਾਣਦੇ ਆ ਵੀ ਕੀ ਹੋਣਾ ਤੇ ਕੀ ਨਹੀਂ ਹੋਣਾ ਉਹਨਾਂ ਨੇ ਤੈਨੂੰ ਮਾਫ਼ ਕਰਨਾ ਮਾਫ਼ੀ ਦੇਣੀ ਆ ਉਹਨਾਂ ਨੇ ਸਰਤੇ ਆ ਪਰ ਇਹ ਗੱਲ ਬਿਲਕੁਲ ਗਲਤ ਆ ਜਿਹੜਾ ਤੂੰ ਇਹ ਟਾਰਗੇਟ ਕਰ ਰਿਆ ਸਿੱਖੀ ਇਤਿਹਾਸ ਨੂੰ ਟਾਰਗੇਟ ਕੀਤਾ ਢਾਡੀ ਸਿੰਘਾਂ ਨੂੰ ਟਾਰਗੇਟ ਕੀਤਾ ਜਿਹੜੇ ਸਿੱਖੀ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਆ ਹਰੀ ਸਿੰਘ ਨਲੂਏ ਨੂੰ ਟਾਰਗੇਟ ਕੀਤਾ ਮਹਾਰਾਜਾ ਰਣਜੀਤ ਸਿੰਘ ਨੂੰ ਟਾਰਗੇਟ ਕੀਤਾ ਸਾਰੇ ਰਾਜ ਨੂੰ ਟਾਰਗੇਟ ਕੀਤਾ ਤੂੰ ਤਾਂ ਅੱਜ ਦੇ ਅੱਜ ਦੇ ਹਿਸਾਬ ਨਾਲ ਚੱਲੀ ਜਾਂਦਾ ਵੀ ਆਖੇ ਜੀ ਇੱਕ ਸ਼ਹਿਰ ਸੀਗਾ ਇੱਕ ਜ਼ਿਲ੍ਹਾ ਸੀਗਾ ਉਦੋਂ ਚ ਇੱਕ ਕਲੋਨੀ ਸੀ ਉਹ ਕਲੋਨੀ ਚ ਰਾਜ ਕੀਤਾ ਸੀ ਮਤਲਬ ਉਹ ਉਹ ਉਦੋਂ ਉਦੋਂ ਵੀ ਇਹ ਕਲੋਨੀਆਂ ਮਤਲਬ ਹੋਣ ਗਿਆ ਹਨ ਸੋ ਮਸਲਾ ਇੱਥੇ ਇਹੀ ਆਉਂਦਾ ਕਿ ਆਪਦੀ ਪੂਰੀ ਜਾਣਕਾਰੀ ਪਹਿਲਾਂ ਹਾਸਲ ਕਰ ਲਿਆ ਕਰੋ ਕੀ ਬੋਲਣਾ ਕੀ ਨਹੀਂ ਬੋਲਣਾ ਸਿੱਖੀ ਇਤਿਹਾਸ ਨੂੰ ਟਾਰਗੇਟ ਜਾਂ ਤੇਰੇ ਕੋਲੋਂ ਕੀਤਾ ਗਿਆ ਜਾਂ ਕਰਾਇਆ ਗਿਆ ਇਸ ਤੇ ਪੂਰਾ ਵਿਸਥਾਰ ਸਹਿਤ ਜਾਣਕਾਰੀ ਵੀ ਦੇ ਦੇ ਤੇ ਦੁਬਾਰਾ ਗੱਲਬਾਤ ਵੀ ਕਰ ਲੈ ਪੰਥਕ ਆਗੂਆਂ ਦੇ ਨਾਲ ਵੀ ਆਏ ਸੀਗਾ ਫੇਰ ਕੱਲ ਨੂੰ ਤੁਸੀਂ ਕਹਿ ਦਿੰਨੇ ਆ ਜੀ ਕੱਲ ਨੂੰ ਸਿਰਫ ਮਾਫੀ ਵਾਲੀ ਵੀਡੀਓ ਪਾ ਦਿੰਨੇ ਆ ਪਹਿਲੀ ਗੱਲ ਤਾਂ ਤੇਰੇ ਤੇ ਪਰਚਾ ਹੋਊਗਾ ਕਿ ਤੂੰ ਸਿੱਖੀ ਇਤਿਹਾਸ ਨੂੰ ਟਾਰਗੇਟ ਕੀਤਾ ਸਿੱਖਾਂ ਦੇ ਜ਼ਖਮਾਂ ਤੇ ਨੂਨ ਛਿੜਕਿਆ ਤੂੰ ਉਹਨਾਂ ਨੂੰ ਖੇੜਣ ਦੀ ਕੋਸ਼ਿਸ਼ ਕੀਤੀ ਇਹ ਤੇਰੇ ਤੇ ਪਰਚਾ ਦਰਜ ਹੋਊਗਾ ਉਸ ਤੋਂ ਬਾਅਦ ਵੇਖਿਆ ਜਾਊਗਾ ਕਿ ਤੂੰ ਮਾਫੀ ਦੇ ਯੋਗ ਹੈਗਾ ਤੂੰ ਮਾਫੀ ਮੰਗਣੀ ਆ ਜਾਂ ਕਿਵੇਂ ਮੇਰੇ ਦਿਮਾਗ ਚ ਕੀ ਆਇਆ ਕਿਹਨੇ ਤਰੇ ਦਿਮਾਗ ਚ ਭਰਿਆ ਕਿਥੋਂ ਦਿਮਾਗ ਦੇ ਵਿੱਚ ਆਇਆ ਸਾਰਾ ਇਹ ਸਿਸਟਮ ਤਰੇ ਉਹ ਤਾਂ ਤੈਨੂੰ ਮਤਲਬ ਸਾਬਤ ਕਰਨਾ ਹੀ ਪਊਗਾ ਸੋ ਸਾਰਿਆਂ ਨੂੰ ਬੇਨਤੀ ਆ ਕਿ ਇਹੋ ਜੇ ਕਈ ਵਾਰ ਆ ਲੋਕ ਇਹ ਕਹਿਣ ਲੱਗ ਪੈਂਦੇ ਆ ਕਿ ਯਾਰ ਜ਼ਰੂਰੀ ਹੁੰਦਾ ਮੁੱਦਾ ਚੱਕਣਾ ਇਹਨਾਂ ਦਾ ਜ਼ਰੂਰੀ ਹੁੰਦਾ ਬੋਲਣਾ ਜੇ ਜਿੰਨਾ ਇਹ ਸਿੱਕੀ ਇਤਿਹਾਸ ਦੇ ਵਿਰੁੱਧ ਬੋਲਣਗੇ ਭਾਵੇਂ ਕੋਈ ਵੀ ਆ ਉਹਨਾਂ ਆਪਣਾ ਫਰਜ਼ ਮੰਨਦਾ ਇਹਨਾਂ ਨੂੰ ਜਵਾਬ ਦੇਣ ਦਾ ਜੇ ਆਪਾਂ ਜਵਾਬ ਦੇਣੋਂ ਹਟ ਗਏ ਆਪਾਂ ਘਰਾਂ 'ਚ ਬਹਿ ਗਏ ਚੁੱਪ ਕਰਕੇ ਬਹਿ ਗਏ ਤੇ ਮੁੜ ਕੇ ਸਿਰ ਤੇ ਚੜ ਕੇ ਨੱਚਣਗੇ ਇਹ ਸਾਰੇ ਸੋ ਸਾਰਿਆਂ ਨੂੰ ਬੇਨਤੀ ਆ ਕਿ ਜਿਹੜੇ ਕਿਹੜੇ ਵੀ ਪਤਾ ਨਹੀਂ ਕਿ ਕਿੱਥੇ ਰਹਿੰਦਾ ਮੁੰਡਾ ਜਿੱਥੇ ਵੀ ਰਹਿੰਦਾ ਇਹਦੇ ਨਾਲ ਲਾਗੇ ਤਾਗੇ ਵਾਲੇ ਸਾਰੇ ਇਹਨੂੰ ਸਮਝਾਓ ਇਹਨੂੰ ਪੁੱਛੋ ਇਹਨੂੰ ਮਿਲੋ ਤੇ ਫਿਰ ਇਹ ਦੱਸੇ ਸਾਰੀ ਜਾਣਕਾਰੀ ਦੇਵੇ ਕਿ ਆਹ ਗੱਲ ਆ ਨਹੀਂ ਤਾਂ ਫਿਰ ਪਤਾ ਨਹੀਂ ਹੁੰਦਾ ਕਿ ਦੀ ਜਾਗਦੀ ਜ਼ਮੀਰ ਆ ਜਿਹੜੀ ਜਾਗ ਪੈਣੀ ਆ ਤੇ ਕਿਹੜੇ ਸਿੰਘ ਨੇ ਫਿਰ ਇਹਦੇ ਘਰੇ ਵਾਜ ਜਾ ਵੜਨਾ ਤੇ ਫੇਰ ਇਹ ਕਹੂਗਾ ਜੀ ਆ ਕੀ ਹੋ ਗਿਆ ਸਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਇੱਕ ਚਵਲ ਜਿਹਾ ਯੂਟਿਊਬਰ ਹੈ ਇਹਦੀ ਗੱਲ ਸੁਣ ਲਿਓ ਪਹਿਲਾਂ ਮੜੀ ਜੀ ਮੈਂ ਦੁਆਰ ਤੋਂ ਚਲਾ ਦਿੰਨਾ ਕਿ ਇਹ ਨੇ ਸਿੱਖਾਂ ਨੂੰ ਟਾਰਗੇਟ ਕਿਵੇਂ ਕੀਤਾ ਬਾਕੀ ਜੋ ਸਿੱਖਾਂ ਦਾ ਰਾਜ ਸੀ ਸਿੱਖਣਾ ਉਹ ਬਈ ਥੋੜੇ ਜਿਹੇ ਹਿੱਸੇ ਤੇ ਸੀ ਉਹ ਤਾਂ ਪੈਨ ਨਹੀਂ ਕਹਿ ਸਕਦਾ ਇਹ ਵੀ ਪੂਰੇ ਪਾਕਿਸਤਾਨ ਦੇ ਰਾਜ ਕੀਤਾ ਕਿਉਂਕਿ ਇਹਦੇ ਜਿਹੜੀ ਵੱਡੀਆਂ-ਵੱਡੀਆਂ ਪਾਵਰਾਂ ਨੇ ਜ਼ੋਰ ਲਾ ਲਿਆ ਰਸ਼ੀਆ ਤੇ ਯੂ ایس ਐ ਨੇ ਹਣਾ ਇਹਨਾਂ ਤੋਂ ਨਹੀਂ ਦੱਬੇਗਾ ਇਹਦਾ ਐਵੇਂ ਸਮਝ ਲਓ ਜਿਵੇਂ ਵੀ ਪਾਕਿਸਤਾਨ ਪਠਾਨਕੋਟ ਦੇ ਕਬਜ਼ਾ ਕਰਨੇ ਤੇ ਗਏ ਸੀ ਨੇ ਪੂਰੇ ਭਾਰਤ ਦੇ ਰਾਜ ਕੀਤਾ ਹੈਣਾ 200 ਸਾਲ ਬਾਅਦ ਐਵੇਂ ਗਏ ਤਾਂ ਪੂਰੇ ਭਾਰਤ ਦੇ ਰਾਜ ਤਾਂ ਨਹੀਂ ਹੋਇਆ ਨਾ ਬਸ ਥੋੜੇ ਜਿਹੇ ਇੱਕ ਇਸੇ ਬਾਰਡਰ ਦੇ ਨਾਲ ਵਾਲੇ ਦੇ ਬਾਕੀ ਖਰੀ ਸਿੰਘ ਨਲੂਏ ਨੂੰ ਵੀ ਕੋਈ ਨਹੀਂ ਜਾਣਦਾ ਹੈਗਾ افغانستان ਜੇ ਵੀ ਸੱਚ ਹੈ ਮੈਂ ਬਹੁਤ ਲੋਕਾਂ ਨੂੰ ਪੁੱਛਿਆ ਇਵੇਂ ਵੀਡੀਓ ਚ ਵੀ ਤੁਸੀਂ ਦੇਖਿਆ ਹੀ ਹੈ ਤਾਂ ਇਹ ਸਾਰਾ ਕੁਝ ਹੈ ਢਾਟੀ ਜਿਹੜੇ ਜੱਤੇ ਦੇ ਬੰਦੇ ਨੇ ਐਵੇਂ ਹੀ ਮਸ਼ਹੂਰ ਕੀਤਾ ਹੈ ਉਹਨਾਂ ਕਥਾਵਾਂ ਬਣਾ ਬਣਾ ਕੇ ਇਹ ਸੱਚ ਨਹੀਂ ਹੈਗਾ ਬਿਲਕੁਲ ਹਨਾ ਮੈਂ ਤਾਂ ਜਮਾ ਗਰੋਂ ਇਸ ਸੰਦ ਜਾ ਜਾ ਕੇ ਪੁੱਛਿਆ ਉਹ ਗੱਲ ਹੁਣ ਤੁਸੀਂ ਦੇਖ ਸਕਦੇ ਆ ਤੁਸੀਂ ਗੱਲ ਸਾਰੀ ਸੁਣ ਲਈ ਆ ਤੇ ਹੁਣ ਮੈਨੂੰ ਲੱਗਦਾ ਇਹ ਫਲੌਪ ਯੂਟਿਊਬਰਾਂ ਦੇ ਹਿਸਾਬ ਨਾਲ ਸਿੱਕੀ ਇਤਿਹਾਸ ਆ ਜਿਹੜਾ ਉਹ ਲਿਖਿਆ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਹ ਫਲੌਪ ਯੂਟਿਊਬਰ ਜਾਂ ਕੋਈ ਯੂਟਿਊਬਰ ਕੋਈ ਵੀ ਹੋਵੇ ਇਹ ਦੱਸਣਗੇ ਹੁਣ ਵੀ ਸਿੱਖੀ ਦਾ ਇਤਿਹਾਸ ਕੀ ਆ ਅਫਗਾਨਿਸਤਾਨ ਦੇ ਵਿੱਚ ਜਾ ਕੇ ਇਹ ਗੱਲ ਕਹਿ ਰਿਹਾ ਕਿ ਹਰੀ ਸਿੰਘ ਨਲੂਏ ਵਾਲੇ ਪਤਾ ਹੀ ਨਹੀਂ ਹੁਣ ਤੂੰ ਦੱਸੇਗਾ ਕਿ ਹਰੀ ਸਿੰਘ ਨਲੂਏ ਨੇ ਕੀਤਾ ਕੀ ਸੀ ਉਹਦਾ ਇਤਿਹਾਸ ਕੀ ਸੀ ਉੱਥੇ ਕਿਸੇ ਨੂੰ ਪਤਾ ਕਿ ਨਹੀਂ ਪਤਾ ਤੂੰ ਚਾਰ ਕਿਸ਼ਲਾਰੂ ਨੂੰ ਪੁੱਛ ਕੇ ਤੇ ਇਹ ਗੱਲ ਦਾ ਅੰਦਾਜ਼ਾ ਕਿਵੇਂ ਲਾ ਸਕਦਾ ਵੀ ਭਾਈ ਸਿੱਖੀ ਦਾ ਇਤਿਹਾਸ ਹੀ ਮਾੜਾ ਸੀ ਸਿੱਖੀ ਦਾ ਇਤਿਹਾਸ ਹੀ ਨਹੀਂ ਸਹੀ ਸੀ ਅਫਗਾਨਿਸਤਾਨ ਤੇ ਕਦੇ ਰਾਜ ਹੀ ਨਹੀਂ ਹੋਇਆ ਮਾਰਾ ਯਾ ਰঞ্জੀਤ ਸਿੰਘ ਨੇ ਹਰੀ ਸਿੰਘ ਨਲੂਏ ਦੀ ਡਿਊਟੀ ਲਾਈ ਹੀ ਨਹੀਂ ਲਾਈ। ਮਤਲਬ ਤੂੰ ਇਹ ਕਹਿਣਾ ਚਾਹਣਾ ਕਿ ਕੱਲ ਨੂੰ ਤੂੰ ਇਹ ਵੀ ਕਹਿਂਗਾ ਵੀ ਹਰੀ ਸਿੰਘ ਨਲੂਏ ਨੇ ਆਦੀ ਸ਼ਹੀਦੀ ਤੋਂ ਬਾਅਦ ਕਸ਼ਹਿਰਾ ਵੀ ਨਹੀਂ ਉੱਥੇ ਉਹਨਾਂ ਦਾ ਟੰਗਿਆ ਉਹਨਾਂ ਨੇ ਕਸ਼ਹਿਰੋਂ ਤੋਂ ਡਰਦੇ ਰਹੇ। ਇਹ ਵੀ ਹੁਣ ਤੂੰ ਕਹਿ ਦੇਂਗਾ। ਤੂੰ ਇਹ ਵੀ ਕਹਿ ਦੇਂਗਾ ਵੀ ਕੱਲ ਨੂੰ ਜਿਹੜੀਆਂ ਉਹਨਾਂ ਨੇ ਸੁਥਣਾ ਪਾਈਆਂ ਵੀਆਂ ਸੀਗੀਆਂ ਉਸ ਗੱਲ ਤੋਂ ਵੀ ਤੂੰ ਕਹਿ ਦੇਂਗਾ ਵੀ ਇਹ ਤਾਂ ਹੈ ਹੀ ਨਹੀਂ। ਇਹਦਾ ਇਤਿਹਾਸ ਤੁਸੀਂ ਕੈਨਸਲ ਕਰ ਦਿਓ। ਮੈਂ ਜੀ ਅਫਗਾਨਿਸਤਾਨ ਜਾਇਆ। ਕੱਲ ਨੂੰ ਤੂੰ ਇਹ ਗੱਲ ਕਹਿ ਦੇਂਗਾ ਵੀ ਭਾਈ ਮਤਲਬ ਜਿਹੜਾ ਹਰੀ ਸਿੰਘ ਨਲੂਆ ਉਹ ਹੁਣ ਹੁਣੇ ਕੋਈ ਉਥੇ ਲੜਾਈ ਲੜੀ ਨਹੀਂ ਉਥੇ 17 18 ਲੜਾਈਆਂ ਲੜੀਆਂ ਹੀ ਨਹੀਂ ਮਤਲਬ ਯਾਰ ਇਹ ਕੋਈ ਗੱਲ ਐ ਮਤਲਬ ਤੂੰ ਕੀ ਕਹਿਣਾ ਕਹਿਣਾ ਚਾਹਣਾ ਵੀ ਹੁਣੇ ਸਿੰਘ ਸਿਰਫ ਇੱਕ ਛੋਟੀ ਜਿਹੀ ਕਲੋਨੀ ਚ ਲੜਾਈ ਲੜੀ ਸੀ ਤੇ ਉਹ ਕਲੋਨੀ ਚ ਲੜਾਈ ਲੜ ਕੇ ਪਾਸੋਂ ਇਹ ਕਹਿੰਦਾ ਵੀ ਹਾਂ ਵੀ ਵਾਹ ਜੀ ਵਾਹ ਵਾਹ ਕੱਲ ਨੂੰ ਤੂੰ ਕਹੇਗਾ ਦਿੱਲੀ ਤੇ ਭਾਈ ਸਿੱਖਾਂ ਨੇ ਰਾਜ ਕੀਤਾ ਹੀ ਨਹੀਂ ਦਿੱਲੀ ਸਿੱਖਾਂ ਨੇ ਜਿੱਤੀ ਨਹੀਂ ਹੁਣ ਤੂੰ ਇਹ ਗੱਲ ਕਹੀਏ ਨਾ ਕਿ ਰਸ਼ੀਆਰ ਕੇ ਮੁਲਕ ਸੀਗੇ ਫਲਾਣੇ ਮੁਲਕ ਸੀਗੇ ਹੁਣ ਕੱਲ ਨੂੰ ਤੂੰ ਕਹੇਗਾ ਵੀ ਇੱਥੇ ਭਾਰਤ ਦੇ ਵਿੱਚ ਅੰਗਰੇਜ਼ਾਂ ਅੰਗਰੇਜ਼ਾਂ ਨੂੰ ਭਜਾਇਆ ਹੀ ਨਹੀਂ ਅੰਗਰੇਜ਼ਾਂ ਨੇ ਇੱਥੇ ਰਾਜ ਕਰਕੇ ਉਹਨਾਂ ਨੂੰ ਮੜ ਕੇ ਭਜਾਇਆ ਹੀ ਨਹੀਂ ਅਸੀਂ ਉਹ ਤਾਂ ਆਪ ਗਏ ਆ ਮਤਲਬ ਇਹ ਜਿਹੜੀਆਂ ਜਾਲੀ ਹਰਕਤਾਂ ਤੂੰ ਕਰ ਰਿਆ ਫੇਰ ਤੂੰ ਰਾਗੀ ਜੱਥੇ ਨੂੰ ਰਾਗੀ ਸਿੰਘਾਂ ਨੂੰ ਢਾਡੀ ਸਿੰਘਾਂ ਨੂੰ ਟਾਰਗੇਟ ਕੀਤਾ ਜਿਹੜੇ ਸਿੱਖੀ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਆ ਸਾਰਿਆਂ ਨੂੰ ਇਹਦਾ ਮਤਲਬ ਹੁਣ ਇਤਿਹਾਸ ਆ ਜਿਹੜਾ ਉਹ ਤੇਰੇ ਹਿਸਾਬ ਨਾਲ ਲਿਖਿਆ ਜਾਊਗਾ ਕੱਲ ਨੂੰ ਤੂੰ ਇਹ ਕਹੇਂਗਾ ਵੀ ਭਾਈ ਉੱਥੇ ਜਿਹੜੇ ਬੱਚੇ ਆ ਛੋਟੇ-ਛੋਟੇ ਉਹ ਜਿਹੜੇ ਰਾਤ ਨੂੰ ਆਉਦੇ ਜਵਾਕਾਂ ਨੂੰ ਇਹ ਗੱਲ ਕਹਿ ਕੇ ਡਰਾਉਂਦੇ ਹੁੰਦੇ ਸੀ ਚੁੱਪ ਕਰਾਉਂਦੇ ਹੁੰਦੇ ਸੀ ਕਿ ਚੁੱਪ ਕਰ ਜਾਓ ਭਾਈ ਨਹੀਂ ਤਾਂ ਹਰੀ ਸਿੰਘ ਨਲੂਆ ਆ ਜੂਗਾ ਨਲੂਆ ਸਰਦਾਰ ਆ ਜੂਗਾ ਮਤਲਬ ਇਹ ਵੀ ਹੁਣ ਇਤਿਹਾਸ ਚੋਂ ਅਸੀਂ ਮਿਟਾ ਦਈਏ ਮੰਨ ਲਓ ਤੂੰ ਇਹ ਕਹਿਣਾ ਚਾਹਣਾ ਸੋ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਪਤਾ ਨਹੀਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹੋ ਜੇ ਨੌਜਵਾਨ ਆ ਜਿਹੜੇ ਚੰਗੇ ਭਲੇ ਪੰਜਾਬ ਦੀ ਗੱਲ ਵੀ ਕਰਦੇ ਹੁੰਦੇ ਆ ਕਈ ਵਾਰ ਪਾਣੀਆਂ ਦੀ ਗੱਲ ਵੀ ਇਹਨੇ ਕੀਤੀ ਆ ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹਨੇ ਸਾਥ ਦਿੱਤਾ ਉੱਥੇ ਜਾ ਕੇ ਵੀ ਇਹਨੇ ਵੀਡੀਓ ਬਣਾਈ ਆ ਗੱਲ ਕੀਤੀ ਆ ਪਰ ਜਦੋਂ ਸਿੱਖੀ ਇਤਿਹਾਸ ਦੀ ਗੱਲ ਆਉਂਦੀ ਆ ਉਦੋਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਪਤਾ ਨਹੀਂ ਇਹਨਾਂ ਦੇ ਦਿਮਾਗ ਦੇ ਵਿੱਚ ਕੀ ਭਰਿਆ ਹੋਇਆ ਕਿ ਸਿੱਖੀ ਇਤਿਹਾਸ ਬਾੜੇ ਮਾੜਾ ਬੋਲਣਾ ਹਰਿ ਸਿੰਘ ਨਲੂਏ ਬਾਰੇ ਕਿਉਂ ਨਹੀਂ ਪਤਾ ਸਾਰਿਆਂ ਨੂੰ ਪਤਾ ਹੁਣ ਦਿੱਲੀ ਦੇ ਵਿੱਚ ਜਾ ਕੇ ਚਾਰਕ ਬੰਦਿਆਂ ਨੂੰ ਪੁੱਛ ਲਈਏ ਕਿ ਭਾਈ ਸਿੱਖਾਂ ਨੇ ਇੱਥੇ ਦਿੱਲੀ ਜਿੱਤੀ ਸੀ ਕਿ ਨਹੀਂ ਜਿੱਤੀ ਸੀ ਹੁਣ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੇ ਕਹਿਣਾ ਭਾਈ ਨਹੀਂ ਜਿੱਤੀ ਸੀ ਸਾਨੂੰ ਪਤਾ ਨਹੀਂ ਜਾਂ ਆਪਾਂ ਕਹਿ ਲਈਏ ਕਿ ਹੁਣ ਅਫਗਾਨਿਸਤਾਨ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਨੇ ਚਾਰ ਸਲਾੜੂਆਂ ਨੂੰ ਪੁੱਛ ਲਿਆ ਉਹ ਕਹਿੰਦੇ ਵੀ ਨਹੀਂ ਜੀ ਹੋ ਸਕਦਾ ਇਹਨੇ ਉਹਨਾਂ ਚਾਰ ਸਲਾੜੂਆਂ ਨੂੰ ਪੈਸੇ ਹੀ ਦਿੱਤੇ ਹੁਣ ਵੀ ਐਂ ਬੋਲਦੇ ਹੋ ਬਾਈ ਕਿਉਂਕਿ ਯੂਟਿਊਬਰ ਆ ਪੈਸੇ ਕਮਾਉਣੇ ਆ ਜੋ ਮਰਜ਼ੀ ਕਹਿ ਸਕਦਾ ਹੁਣ ਤੂੰ ਪੰਜਾਬ ਦੇ ਵਿੱਚ ਆਏਗਾ ਫਿਰ ਤੂੰ ਦੱਸੀਂ ਸਾਨੂੰ ਫਿਰ ਭਾਈ ਇਤਿਹਾਸ ਤੇਰੇ ਹਿਸਾਬ ਨਾਲ ਲਿਖ ਦਿਆਂਗੇ ਫਿਰ ਸਾਰੇ ਪੰਥਕ ਜਥੇਬੰਦੀਆਂ ਨੂੰ ਆਪਾਂ ਇਕੱਠੇ ਕਰ ਲਾਂਗੇ ਇੱਕ ਮੀਟਿੰਗ ਕਰ ਲਾਂਗੇ ਤੂੰ ਉੱਥੇ ਆ ਜੀ ਤੂੰ ਦੱਸ ਦੇ ਭਾਈ ਇਤਿਹਾਸ ਆ ਅਫਗਾਨਿਸਤਾਨ ਦਾ ਹਰੀ ਸਿੰਘ ਨਲੂਏ ਦਾ ਨਾਂ ਹੀ ਹੈ ਨਹੀਂ ਉਹਨੇ ਐਂ ਕੀਤਾ ਹੀ ਨਹੀਂ ਫਿਰ ਭਾਈ ਤੇਰੇ ਹਿਸਾਬ ਨਾਲ ਇਤਿਹਾਸ ਲਿਖ ਦੇਣਗੇ ਸਾਰੇ ਫਿਰ ਆਪਾਂ ਫਿਰ ਕੋਈ ਜਾਣਕਾਰੀ ਤਾਂ ਹੋਵੇ ਨਾ ਪਰ ਤੂੰ ਦੱਸ ਦੇ ਸਾਨੂੰ ਆ ਕੇ ਦੱਸ ਦੇ ਪੰਥਕ ਜਥੇਬੰਦੀਆਂ ਨੂੰ ਪੰਥਕ ਧਿਰਾਂ ਨੂੰ ਪੰਥਕ ਆਗੂਆਂ ਨੂੰ ਦੱਸ ਦੇ ਵੀ ਭਾਈ ਆ ਇਤਿਹਾਸ ਪਰ ਅਸੀਂ ਵੀ ਜਾਂ ਗਾਂ ਲੋਕਾਂ ਨੂੰ ਦੱਸਣ ਜੋਗੇ ਹੋਈਏ ਵੀ ਭਾਈ ਨਹੀਂ ਆਹ ਮੁੰਡਾ ਸਹੀ ਕਹਿੰਦਾ ਆ ਇਤਿਹਾਸ ਆ ਸਹੀ ਤਾਂ ਇਹਦੇ ਹਿਸਾਬ ਨਾਲ ਚੱਲਣਾ ਪਊਗਾ ਹੁਣ ਮਤਲਬ ਕੋਕ ਤੂੰ ਤਾਂ ਮੇਰੇ ਹਿਸਾਬ ਨਾਲ ਕਹਦੇਗਾ ਵੀ ਗੁਰੂ ਗ੍ਰੰਥ ਸਾਹਿਬ ਵੀ ਨਹੀਂ ਇਹ ਨਹੀਂ ਹੈਗਾ ਜੀ ਇਹ ਗੱਤ ਮਾ ਕਾਣੀ ਇਹ ਤਾਂ ਇਤਿਹਾਸ ਹੈ ਹੀ ਨਹੀਂ ਇਹਦਾ ਗੁਰੂਆਂ ਨੇ ਬਾਣੀ ਲਿਖੀ ਨਹੀਂ ਤਾਂ ਨੂੰ ਤੂੰ ਐਂ ਕਹਦੇਗਾ ਭਾਈ ਸੋ ਮਸਲਾ ਇੱਥੇ ਆਉਂਦਾ ਕਿ ਪੰਥਕ ਆਗੂ ਪੰਥਕ ਜਥੇਬੰਦੀਆਂ ਨਿਹੰਗ ਸਿੰਘ ਜਥੇਬੰਦੀਆਂ ਤੈਨੂੰ ਮਿਲਣਗੀਆਂ ਤੇ ਤੂੰ ਉਹਨਾਂ ਨੂੰ ਮਿਲੀ ਤਾਂ ਤੂੰ ਉਹਨਾਂ ਨੂੰ ਦੱਸੇ ਜ਼ਰੂਰ ਜੇ ਤਾ ਤੂੰ ਉਹਨਾਂ ਨੂੰ ਸਮਝਾ ਗਿਆ ਤਾਂ ਠੀਕ ਹੈ ਉਹ ਵੀ ਮੰਨ ਜਾਣਗੇ ਜੇ ਭਾਈ ਤੂੰ ਉਹਨਾਂ ਨੂੰ ਨਾ ਸਮਝਾ ਪਾਇਆ ਤੇ ਫਿਰ ਪ੍ਰਮਾਤਮਾ ਜਾਣਦਾ ਗੁਰੂ ਸਾਹਿਬ ਜਾਣਦੇ ਆ ਵੀ ਕੀ ਹੋਣਾ ਤੇ ਕੀ ਨਹੀਂ ਹੋਣਾ ਉਹਨਾਂ ਨੇ ਤੈਨੂੰ ਮਾਫ਼ ਕਰਨਾ ਮਾਫ਼ੀ ਦੇਣੀ ਆ ਉਹਨਾਂ ਦੇ ਸੱਤੇ ਆ ਪਰ ਇਹ ਗੱਲ ਬਿਲਕੁਲ ਗਲਤ ਆ ਜਿਹੜਾ ਤੂੰ ਇਹ ਟਾਰਗੇਟ ਕਰ ਰਿਆ ਸਿੱਖੀ ਇਤਿਹਾਸ ਨੂੰ ਟਾਰਗੇਟ ਕੀਤਾ ਢਾਡੀ ਸਿੰਘਾਂ ਨੂੰ ਟਾਰਗੇਟ ਕੀਤਾ ਜਿਹੜੇ ਸਿੱਖੀ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਆ ਹਰੀ ਸਿੰਘ ਨਲੂਏ ਨੂੰ ਟਾਰਗੇਟ ਕੀਤਾ ਮਹਾਰਾਜਾ ਰਣਜੀਤ ਸਿੰਘ ਨੂੰ ਟਾਰਗੇਟ ਕੀਤਾ ਸਾਰੇ ਰਾਜ ਨੂੰ ਟਾਰਗੇਟ ਕੀਤਾ ਤੂੰ ਤਾਂ ਅੱਜ ਦੇ ਅੱਜ ਦੇ ਹਿਸਾਬ ਨਾਲ ਚੱਲੀ ਜਾਂਦਾ ਵੀ ਆਖੇ ਜੀ ਇੱਕ ਸ਼ਹਿਰ ਸੀਗਾ ਇੱਕ ਜ਼ਿਲ੍ਹਾ ਸੀਗਾ ਉਦੋਂ ਚ ਇੱਕ ਕਲੋਨੀ ਸੀ ਉਹ ਕਲੋਨੀ ਚ ਰਾਜ ਕੀਤਾ ਸੀ ਮਤਲਬ ਉਹ ਉਹ ਉਦੋਂ ਉਦੋਂ ਵੀ ਇਹ ਕਲੋਨੀਆਂ ਮਤਲਬ ਹੋਣ ਗਿਆ ਹਨ ਸੋ ਮਸਲਾ ਇੱਥੇ ਇਹੀ ਆਉਂਦਾ ਕਿ ਆਪਦੀ ਪੂਰੀ ਜਾਣਕਾਰੀ ਪਹਿਲਾਂ ਹਾਸਲ ਕਰ ਲਿਆ ਕਰੋ ਕੀ ਬੋਲਣਾ ਕੀ ਨਹੀਂ ਬੋਲਣਾ ਸਿੱਖੀ ਇਤਿਹਾਸ ਨੂੰ ਟਾਰਗੇਟ ਜਾਂ ਤੇਰੇ ਕੋਲੋਂ ਕੀਤਾ ਗਿਆ ਜਾਂ ਕਰਾਇਆ ਗਿਆ ਇਸ ਤੇ ਪੂਰਾ ਵਿਸਥਾਰ ਸਹਿਤ ਜਾਣਕਾਰੀ ਵੀ ਦੇ ਦੇ ਤੇ ਦਵਾਰਾ ਗੱਲਬਾਤ ਵੀ ਕਰ ਲੈ ਪੰਥਕਾਗੂ ਆਂਦੇ ਨਾਲ ਵੀ ਆਏ ਸੀਗਾ ਫੇਰ ਕੱਲ ਨੂੰ ਤੁਸੀਂ ਕਹਿ ਦਿੰਦੇ ਆ ਜੀ ਕੱਲ ਨੂੰ ਤੁਸੀਂ ਪਰ ਮਾਫੀ ਵਾਲੀ ਵੀਡੀਓ ਪਾ ਦਿੰਦੇ ਆ ਪਹਿਲੀ ਗੱਲ ਤਾਂ ਤੇਰੇ ਤੇ ਪਰਚਾ ਹੋਊਗਾ ਕਿ ਤੂੰ ਸਿੱਖੀ ਇਤਿਹਾਸ ਨੂੰ ਟਾਰਗੇਟ ਕੀਤਾ ਸਿੱਖਾਂ ਦੇ ਜ਼ਖਮਾਂ ਤੇ ਨੂਨ ਛੜਕਿਆ ਤੂੰ ਉਹਨਾਂ ਨੂੰ ਖੇੜਣ ਦੀ ਕੋਸ਼ਿਸ਼ ਕੀਤੀ ਇਹ ਤਰਤੇ ਪਰਚਾ ਦਰਜ ਹੋਊਗਾ ਉਸ ਤੋਂ ਬਾਅਦ ਵੇਖਿਆ ਜਾਊਗਾ ਕਿ ਤੂੰ ਮਾਫੀ ਦੇ ਯੋਗ ਹੈਗਾ ਤੂੰ ਮਾਫੀ ਮੰਗਣੀ ਆ ਜਾਂ ਕਿਵੇਂ ਤੇਰੇ ਦਿਮਾਗ 'ਚ ਕੀ ਆਇਆ ਕਿਹਨੇ ਤਰੇ ਦਿਮਾਗ 'ਚ ਭਰਿਆ ਕਿੱਥੋਂ ਦਿਮਾਗ ਦੇ ਵਿੱਚ ਆਇਆ ਸਾਰਾ ਇਹ ਸਿਸਟਮ ਤੇਰੇ ਉਹ ਤਾਂ ਤੈਨੂੰ ਮਤਲਬ ਸਾਬਤ ਕਰਨਾ ਹੀ ਪਊਗਾ ਸੋ ਸਾਰਿਆਂ ਨੂੰ ਬੇਲਤੀ ਆ ਕਿ ਇਹੋ ਜੇ ਕਈ ਵਾਰ ਆ ਲੋਕ ਇਹ ਕਹਿ ਲੱਗ ਪੈਂਦੇ ਆ ਕਿ ਯਾਰ ਜ਼ਰੂਰੀ ਹੁੰਦਾ ਮੁੱਦਾ ਚੱਕਣਾ ਇਹਨਾਂ ਦਾ ਜ਼ਰੂਰੀ ਹੁੰਦਾ ਬੋਲਣਾ ਜੇ ਜਿੰਨਾ ਇਹ ਸਿੱਕੀ ਇਤਿਹਾਸ ਦੇ ਵਿਰੁੱਧ ਬੋਲਣਗੇ ਭਾਵੇਂ ਕੋਈ ਵੀ ਆ ਉਹਨਾਂ ਆਪਣਾ ਫਰਜ਼ ਮੰਨਦਾ ਇਹਨਾਂ ਨੂੰ ਜਵਾਬ ਦੇ ਦਿੰਦਾ ਜੇ ਆਪਾਂ ਜਵਾਬ ਦੇਣੋਂ ਹਟ ਗਏ ਆਪਾਂ ਘਰਾਂ 'ਚ ਬਹਿ ਗਏ ਚੁੱਪ ਕਰਕੇ ਬਹਿ ਗਏ ਤੇ ਮੁੜ ਕੇ ਸਿਰ ਤੇ ਚੜ ਕੇ ਨੱਚਣਗੇ ਇਹ ਸਾਰੇ ਸੋ ਸਾਰਿਆਂ ਨੂੰ ਬੇਨਤੀ ਆ ਕਿ ਜਿਹੜੇ ਕਿਹੜੇ ਵੀ ਪਤਾ ਨਹੀਂ ਇਹ ਕਿੱਥੇ ਰਹਿੰਦਾ ਮੁੰਡਾ ਜਿੱਥੇ ਵੀ ਰਹਿੰਦਾ ਇਹਦੇ ਨਾਲ ਲਾਗੇ-ਤਾਗੇ ਵਾਲੇ ਸਾਰੇ ਇਹਨੂੰ ਸਮਝਾਓ ਇਹਨੂੰ ਪੁੱਛੋ ਇਹਨੂੰ ਮਿਲੋ ਤੇ ਫਿਰ ਇਹ ਦੱਸੇ ਸਾਰੀ ਜਾਣਕਾਰੀ ਦੇਵੇ ਕਿ ਆਹ ਗੱਲ ਆ ਨਹੀਂ ਤਾਂ ਫਿਰ ਪਤਾ ਨਹੀਂ ਹੁੰਦਾ ਕਿ ਦੀ ਜਾਗਦੀ ਜ਼ਮੀਰ ਆ ਜਿਹੜੀ ਜਾਗ ਪੈਣੀ ਆ ਤੇ ਕਿਹੜੇ ਸਿੰਘ ਨੇ ਫਿਰ ਇਹਦੇ ਘਰੇ ਵਜ ਜਾਣ ਜਾ ਵੜਨਾ ਤੇ ਫਿਰ ਇਹ ਕਹੂਗਾ ਜੀ ਆ ਕੀ ਹੋ ਗਿਆ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਇੱਕ ਚਵਲ ਜਿਹਾ ਯੂਟਿਊਬਰ ਆ ਇਹਦੀ ਗੱਲ ਸੁਣ ਲਿਓ ਪਹਿਲਾਂ ਮੜੀ ਜੀ ਮੈਂ ਦੁਆਰ ਤੋਂ ਚਲਾ ਦਿੰਨਾ ਕਿ ਇਹ ਨੇ ਸਿੱਖਾਂ ਨੂੰ ਟਾਰਗੇਟ ਕਿਵੇਂ ਕੀਤਾ ਬਾਕੀ ਜੋ ਸਿੱਖਾਂ ਦਾ ਰਾਜ ਸੀਖਣਾ ਉਹ ਵੀ ਥੋੜੇ ਜਿਹੇ ਹਿੱਸੇ ਤੇ ਸੀ ਹੁਣ ਆਪਾਂ ਇਹ ਨਹੀਂ ਕਹਿ ਸਕਦੇ ਵੀ ਪੂਰੇ ਪਾਕਿਸਤਾਨ ਦੇ ਰਾਜ ਕੀਤਾ ਕਿਉਂਕਿ ਇਹ ਡੀਡੀ ਇਹ ਵੱਡੀਆਂ-ਵੱਡੀਆਂ ਪਾਵਰਾਂ ਨੇ ਜ਼ੋਰ ਲਾ ਲਿਆ ਰਸ਼ੀਆ ਤੇ ਯੂਐਸਏ ਨੇਣਾ ਇਹਨਾਂ ਨੂੰ ਨਹੀਂ ਦਬੇ ਗਏ ਤਾਂ ਐਵੇਂ ਸਾਡੇ ਲੋ ਜਿਵੇਂ ਵੀ ਪਾਕਿਸਤਾਨ ਪਠਾਨਕੋਟ ਦੇ ਕਬਜ਼ਾ ਕਰਨੇ ਚ ਗਏ ਅਸੀਂ ਨੇ ਪੂਰੇ ਭਾਰਤ ਦੇ ਰਾਜ ਕੀਤਾ ਹੈ ਨਾ 200 ਸਾਲ ਬਾਅਦ ਐਵੇਂ ਗਏ ਤਾਂ ਪੂਰੇ ਭਾਰਤ ਦੇ ਰਾਜਤਾ ਨਹੀਂ ਹੋਇਆ ਨਾ ਉਦੋਂ ਪੂਰੇ ਦਸੇਦਾਂ ਬਾਰਡਰ ਦੇ ਨਾਲ ਵਾਲੇ ਦੇ ਬਾਕੀ ਹਰੀ ਸਿੰਘ ਨਲੂਏ ਨੂੰ ਵੀ ਕੋਈ ਨਹੀਂ ਜਾਣਦਾ ਹੈਗਾ afghanistan ਜੇ ਵੀ ਸੱਚ ਹੈ ਮੈਂ ਬਹੁਤ ਲੋਕਾਂ ਨੂੰ ਪੁੱਛਿਆ ਇਵੇਂ ਵੀਡੀਓ ਚ ਵੀ ਤੁਸੀਂ ਦੇਖਿਆ ਹੀ ਹੈ ਤਾਂ ਇਹ ਸਾਰਾ ਕੁਝ ਹੈ ਢਾਟੀ ਜਿਹੜੇ ਜੱਤੇ ਨੇ ਹੁੰਦੇ ਨੇ ਐਵੇਂ ਹੀ ਮਸ਼ਹੂਰ ਕੀਤਾ ਹੈ ਨਾ ਕਥਾਵਾ ਬਣਾ ਬਣਾ ਕੇ ਇਹ ਸੱਚ ਨਹੀਂ ਹੈਗਾ ਬਿਲਕੁਲ ਨਾ ਮੈਂ ਤਾਂ ਜਮਾ ਗਰੋਂ ਹੋਰੇ ਸੰਦ ਜਾ ਕੇ ਪੁੱਛਿਆ ਉਹ ਗੱਲ ਹੁਣ ਤੁਸੀਂ ਦੇਖ ਸਕਦੇ ਆ ਤੁਸੀਂ ਗੱਲ ਸਾਰੀ ਸੁਣ ਲਈ ਆ ਤੇ ਹੁਣ ਮੈਨੂੰ ਲੱਗਦਾ ਇਹ ਫਲੌਪ ਯੂਟਿਊਬਰਾਂ ਦੇ ਹਿਸਾਬ ਨਾਲ ਸਿੱਕੀ ਇਤਿਹਾਸ ਆ ਜਿਹੜਾ ਉਹ ਲਿਖਿਆ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਹ ਫਲੌਪ ਯੂਟਿਊਬਰ ਜਾਂ ਕੋਈ ਯੂਟਿਊਬਰ ਕੋਈ ਵੀ ਹੋਵੇ ਇਹ ਦੱਸਣਗੇ ਹੁਣ ਵੀ ਸਿੱਕੀ ਇਤਿਹਾਸ ਕੀ ਆ ਅਫਗਾਨਿਸਤਾਨ ਦੇ ਵਿੱਚ ਜਾ ਕੇ ਇਹ ਗੱਲ ਕਹਿ ਰਿਹਾ ਕਿ ਹਰੀ ਸਿੰਘ ਨਲੂਏ ਵਾਲੇ ਪਤਾ ਹੀ ਨਹੀਂ ਹੁਣ ਤੂੰ ਦੱਸੇਂਗਾ ਕਿ ਹਰੀ ਸਿੰਘ ਨਲੂਏ ਨੇ ਕੀਤਾ ਕੀ ਸੀ ਉਹਦਾ ਇਤਿਹਾਸ ਕੀ ਸੀ ਉਥੇ ਕਿਸੇ ਨੂੰ ਪਤਾ ਕਿ ਨਹੀਂ ਪਤਾ ਤੂੰ ਚਾਰ ਕਿਛ ਲਾਰੂਆਂ ਨੂੰ ਪੁੱਛ ਕੇ ਤੇ ਇਹ ਗੱਲ ਦਾ ਅੰਦਾਜ਼ਾ ਕਿਵੇਂ ਲਾ ਸਕਦਾ ਵੀ ਭਾਈ ਸਿੱਕੀ ਦਾ ਇਤਿਹਾਸ ਹੀ ਮਾੜਾ ਸੀ ਸਿੱਕੀ ਦਾ ਇਤਿਹਾਸ ਹੀ ਨਹੀਂ ਸਹੀ ਸੀ ਅਫਗਾਨਿਸਤਾਨ ਤੇ ਕਦੇ